ਮਾਨ ਸਰਕਾਰ ਨੇ ਨਸ਼ੇ ਖਿਲਾਫ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਮੀਟਿੰਗ ਕਰਨ ਤੋਂ ਬਾਅਦ ਸੂਬੇ ਦੇ ਸਾਰੇ ਡੀਸੀ, ਪੁਲਿਸ ਕਮਿਸ਼ਨਰ ਅਤੇ ਐਸਐਸਪੀਆਂ ਨੂੰ ਨਿਰਦੇਸ਼ ਜਾਰੀ ਕੀਤੇ ਹਨ। ਉਨ੍ਹਾਂ ਕਿਹਾ, ਪੁਲਿਸ ਨਸ਼ੇ ਦੇ ਗੜ੍ਹਾਂ ਦੀ ਕਰੇਗੀ ਪਹਿਚਾਣ, ਸਪਲਾਈ ਚੈਨ ਤੋੜਨ ਲਈ ਪੁਲਿਸ ਕਰੇਗੀ ਕਾਰਵਾਈ, ਨਸ਼ਿਆਂ ਖਿਲਾਫ ਜੰਗ ਨੂੰ ਅੰਦੋਲਨ 'ਚ ਬਦਲਣ ਦੇ ਦਿੱਤੇ ਹੁਕਮ, ਜ਼ਿਲ੍ਹਾ ਪੱਧਰੀ ਮੁਹਿੰਮ ਨੂੰ ਜੰਗ ਪੱਧਰੀ ਤੇ ਸ਼ੁਰੂ ਕਰਨ ਦੇ ਆਦੇਸ਼ ਜਾਰੀ, ਨਸ਼ਾ ਤਸਕਰਾਂ ਦੀ ਨਾਜਾਇਜ਼ ਜਾਇਦਾਦ ਨੂੰ ਜ਼ਬਤ ਕੀਤਾ ਜਾਵੇ ਤੇ ਫਿਰ ਢਾਹਿਆ ਜਾਵੇ। ਇਸੇ ਤਰ੍ਹਾਂ ਅੱਜ ਮਾਛੀਵਾੜਾ ਸਾਹਿਬ ਵਿਖੇ ਵੀ ਆਪਰੇਸ਼ਨ ਕਾਸੋ ਤਹਿਤ ਅੱਜ ਸਰਚ ਅਭਿਆਨ ਆਪਰੇਸ਼ਨ ਚਲਾਇਆ ਗਿਆ, ਜਿਸ ਨੂੰ ਡੀਐਸਪੀ ਦੇ ਨਾਲ ਥਾਣਾ ਮੁਖੀ ਵੱਲੋਂ ਨਸ਼ਾ ਦੇ ਸੌਦਾਗਰਾਂ ਦੇ ਘਰ ਚੈਕਿੰਗ ਕੀਤੀ ਗਈ। ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਨਾਲ ਸ਼ੱਕੀ ਵਿਅਕਤੀਆਂ ਦੇ ਘਰਾਂ ਦੀ ਤਲਾਸ਼ੀ ਲਈ ਗਈ। ਨਸ਼ਿਆਂ ਖਿਲਾਫ ਪੰਜਾਬ ਪੁਲਿਸ ਦੀ ਵੱਡੀ ਕਾਰਵਾਈ ਤਹਿਤ ਚਲਾਇਆ ਗਿਆ ਇਹ ਸਰਚ ਅਭਿਆਨ ਅੱਜ ਮਾਛੀਵਾੜਾ ਸਾਹਿਬ ਵਿਖੇ ਡੀਐਸਪੀ ਤਰਲੋਚਨ ਸਿੰਘ ਨੇ ਨਸ਼ੇ ਦੇ ਸੌਦਾਗਰਾਂ ਦੇ ਘਰਾਂ ਦੀ ਜਾਂਚ ਕੀਤੀ ਅਤੇ ਇਹ ਜਾਂਚ ਉਹਨਾਂ ਨਸ਼ੇ ਸੌਦਾਗਰਾਂ ਦੇ ਖਿਲਾਫ ਕੀਤੀ, ਜਿਨ੍ਹਾਂ ਦੇ ਤਿੰਨ ਜਾਂ ਤਿੰਨ ਤੋਂ ਵੱਧ ਪਰਚੇ ਦਰਜ ਹਨ। ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਇਲਾਕੇ ਵਿੱਚ ਕਿਸੇ ਵੀ ਨੂੰ ਨਸ਼ਾ ਨਹੀਂ ਵੇਚਣ ਦਿੱਤਾ ਜਾਵੇਗਾ। ਅਗਰ ਕੋਈ ਇਲਾਕੇ ਵਿੱਚ ਨਸ਼ਾ ਵੇਚਦਾ ਹੈ ਤਾਂ ਉਹ ਇਸ ਕੰਮ ਨੂੰ ਛੱਡ ਦੇਣ, ਨਹੀਂ ਤਾਂ ਉਸ ਦੀ ਨਸ਼ੇ ਦੇ ਕਾਰੋਬਾਰ 'ਚ ਬਣੀ ਪ੍ਰਾਪਰਟੀ ਦੇ ਨਾਲ ਨਾਲ ਉਸ ਦੀ ਪਹਿਲਾਂ ਵਾਲੀ ਪ੍ਰਾਪਰਟੀ ਵੀ ਜ਼ਬਤ ਕੀਤੀ ਜਾਵੇਗੀ। ਡੀਐਸਪੀ ਨੇ ਕਿਹਾ ਕਿ ਆਮ ਨਾਗਰਿਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਇਹਨਾਂ ਨਸ਼ੇ ਦੇ ਸੌਦਾਗਰਾਂ ਨੂੰ ਠੱਲ੍ਹ ਪਾਉਣ ਲਈ ਪੁਲਿਸ ਦਾ ਸਹਿਯੋਗ ਦੇਣ ਅਤੇ ਉਹਨਾਂ ਦਾ ਨਾਂ ਵੀ ਗੁਪਤ ਰੱਖਿਆ ਜਾਵੇਗਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਨਸ਼ਾ ਕਰਨ ਦਾ ਆਦੀ ਹੈ ਤਾਂ ਉਹ ਸਾਨੂੰ ਦੱਸੋ, ਅਸੀਂ ਉਹਨਾਂ ਦਾ ਨਸ਼ਾ ਛੁਡਾਊ ਕੇਂਦਰਾਂ ਵਿੱਚੋਂ ਮੁਫਤ ਵਿੱਚ ਇਲਾਜ ਕਰਾਵਾਂਗੇ। ਇਸੇ ਮੌਕੇ ਭਗਵੰਤ ਸਿੰਘ ਮਾਨ ਨੇ ਹੁਕਮ ਜਾਰੀ ਕੀਤੇ ਹਨ ਕਿ ਕੋਈ ਵੀ ਵਿਅਕਤੀ ਜੇਕਰ ਨਸ਼ੇ ਦਾ ਕਾਰੋਬਾਰ ਕਰਦਾ ਹੈ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੀ ਬਣੀ ਹੋਈ ਪ੍ਰਾਪਰਟੀ ਵੀ ਢਹਿ ਢੇਰੀ ਕੀਤੀ ਜਾਵੇਗੀ। ਜਿਸ ਤਰ੍ਹਾਂ ਪਹਿਲਾਂ ਕਈ ਜ਼ਿਲ੍ਹਿਆਂ ਦੇ ਵਿੱਚ ਨਸ਼ੇ ਦੇ ਸੌਦਾਗਰਾਂ ਦੇ ਘਰ ਪੀਲਾ ਪੰਜਾ ਚੱਲਿਆ ਹੈ, ਉਸੇ ਤਰ੍ਹਾਂ ਬਾਕੀ ਨਸ਼ੇ ਦੇ ਸੌਦਾਗਰਾਂ ਦੇ ਘਰ ਵੀ ਮਾਨ ਸਰਕਾਰ ਨੇ ਕਿਹਾ ਹੈ ਕਿ ਪੀਲਾ ਪੰਜਾ ਚੱਲੇਗਾ। ਤੁਸੀਂ ਦੇਖ ਰਹੇ ਹੋ ਮਾਛੀਵਾੜਾ ਸਾਹਿਬ ਵਿਖੇ ਕਿਸ ਤਰ੍ਹਾਂ ਪੁਲਿਸ ਚੈਕਿੰਗ ਕਰ ਰਹੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਖਬਰ।
ਸਾਡੇ ਮਾਨਯੋਗ ਐਸਐਸਪੀ ਸ਼੍ਰੀ ਜੋਤੀ ਯਾਦਵ ਜੀ, ਆਈਪੀਐਸ ਅਫਸਰ, ਉਹਨਾਂ ਦੇ ਤੇ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਹੈ ਸਮਰਾਲਾ ਸਬ ਡਿਵੀਜ਼ਨ ਦੀ ਫੋਰਸ, ਜਿਹੜੀ ਥਾਣਾ ਸਮਰਾਲਾ ਤੇ ਮਾਛੀਵਾੜਾ ਥਾਣਾ, ਦੋਨਾਂ ਥਾਣਿਆਂ ਦੀ ਫੋਰਸ ਨਾਲ ਮਾਛੀਵਾੜੇ ਸ਼ਹਿਰ ਦੇ ਵਿੱਚ ਜਿੰਨੇ ਡਰੱਗ ਸਮਗਲਰ ਨੇ, ਜਿਨ੍ਹਾਂ ਦੇ ਤਿੰਨ ਜਾਂ ਤਿੰਨ ਤੋਂ ਜ਼ਿਆਦਾ ਪਰਚੇ ਦਰਜ ਨੇ, ਉਹਨਾਂ ਦੇ ਘਰਾਂ ਦੀ ਰੇਡ ਕਰਕੇ ਸਰਚ ਕਰ ਰਹੇ ਹਾਂ।
ਤੇ ਦੌਰਾਨੇ ਸਰਚ ਇਹਨਾਂ ਕੋਲ ਜਿੰਨੇ ਵੀ ਵਹੀਕਲ ਹੈ, ਉਹਨਾਂ ਦੀ ਥਾਰੋਲੀ ਜਿਹੜੀ ਹੈ ਇਨਕੁਆਇਰੀ ਅਸੀਂ ਚੈੱਕ ਕਰ ਰਹੇ ਹਾਂ ਤੇ ਇਨਕੁਆਇਰੀ ਕਰ ਰਹੇ ਹਾਂ। ਇਸ ਤੋਂ ਬਿਨਾਂ ਇਹਨਾਂ ਦੇ ਪਰਿਵਾਰਾਂ ਦੇ ਵਿੱਚ ਜੇ ਕੋਈ ਆਊਟਸਾਈਡਰ ਵੀ ਹੈ, ਪਰਿਵਾਰ ਵਾਲਾ ਵੀ ਹੈ, ਉਹ ਵੀ ਸਾਡੇ ਕੋਲ ਸਾਰਾ ਕ੍ਰਿਮੀਨਲ ਰਿਕਾਰਡ ਹੁੰਦਾ ਸਾਡੇ ਕੋਲ, ਆਨਲਾਈਨ ਹੈ, ਅਸੀਂ ਉਹਦੇ ਰਾਹੀਂ ਵੀ ਚੈੱਕ ਕਰ ਰਹੇ ਹਾਂ।
ਤੇ ਸਰ, ਕੋਈ ਮਿਲਿਆ ਗਿਆ ਕੋਈ ਸ਼ੱਕੀ ਸਮਾਨ ਜਾਂ ਕੋਈ?
ਸਾਡੀ ਜਿਹੜੀ ਸਰਚ ਹੈ ਉਹ ਕੰਟੀਨਿਊ ਹੈ, ਜਿਵੇਂ ਵੀ ਕੋਈ ਰਿਕਵਰੀ ਹੋਊਗੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੀ ਜਾਊ। ਸਮਰਾਲਾ ਸਬ ਡਿਵੀਜ਼ਨ ਦੇ ਵਿੱਚ ਇਹ ਆਇਡੈਂਟੀਫਾਈ ਕਰ ਰਹੇ ਹਾਂ, ਜਿਹੜੀ ਜੇ ਬਿਲਕੁਲ ਕੋਈ ਇਹੋ ਜਿਹੇ ਮੀਨਜ਼ ਨਹੀਂ ਬਣਾਇਆ ਹੋਊਗਾ ਸੋਰਸ, ਉਹਦੇ ਖਿਲਾਫ ਜਿਹੜਾ ਬਿਲਕੁਲ ਉਹੋ ਜਿਹੀ ਸਖਤ ਕਾਰਵਾਈ ਕੀਤੀ ਜਾਊ। ਪੰਜਾਬ ਸਰਕਾਰ ਦੇ ਬਿਲਕੁਲ ਸਖਤ ਨਿਰਦੇਸ਼ ਨੇ, ਸਾਰਿਆਂ ਤੋਂ ਪ੍ਰਾਇਓਰਟੀ ਜਿਹੜਾ ਨਸ਼ੇ ਖਤਮ ਕਰਨ ਬਾਰੇ, ਜਿਹੜਾ ਨਸ਼ੇ ਦਾ ਕੋਹੜ ਖਤਮ ਕਰਨ ਬਾਰੇ, ਆਪਣੀ ਯੂਥ ਨੂੰ ਜਿਹੜਾ ਮੋਟੀਵੇਟ ਕਰਕੇ ਚੰਗੇ ਪਾਸੇ ਲਿਆਉਣ ਵਾਸਤੇ ਆ। ਜੇ ਕੋਈ ਨਸ਼ਾ ਬੱਚਾ ਕਰ ਰਿਹਾ ਹੈ, ਤਾਂ ਉਸ ਬੱਚੇ ਨੂੰ ਜਿਹੜਾ ਅਸੀਂ ਉਹਦੇ ਕੇਸ ਨਹੀਂ ਰਜਿਸਟਰ ਕਰਨਾ, ਉਹਨੂੰ ਦਾਖਲ ਕਰਾਵਾਂਗੇ। ਇਸ ਤੋਂ ਬਿਨਾਂ ਵੀ ਜੇ ਕੋਈ ਸਾਨੂੰ ਪਿੰਡ ਦੀ ਪੰਚਾਇਤ, ਕੋਈ ਮੌਜੂਦ ਬੰਦੇ, ਐਮਸੀ ਬੰਦੇ ਸਾਨੂੰ ਆ ਕੇ ਕੋਈ ਹੋਰ ਵੀ ਇਨਫੋਰਮੇਸ਼ਨ ਦਿੰਦੇ ਆ, ਜੇ ਕੋਈ ਵੇਚਣ ਵਾਲਾ, ਉਹਦੇ ਖਿਲਾਫ ਬਿਲਕੁਲ ਪਰਚਾ ਵੀ ਦਰਜ ਕਰਾਂਗੇ। ਜਿਹੜੀ ਉਹਨਾਂ ਇਲੀਗਲ ਮੀਨ ਰਾਹੀਂ ਨਸ਼ਾ ਵੇਚ ਕੇ ਜਿਹੜੀ ਪ੍ਰਾਪਰਟੀ ਬਣਾਈ ਹੋਗੀ ਆ, ਉਹ ਵੀ ਅਟੈਚ ਕਰਵਾਈ ਜਾਏਗੀ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ ਤੇ ਨਸ਼ਾ ਸਮਗਲਰਾਂ ਨੂੰ ਕੀ ਚੇਤਾਵਨੀ ਸਮਰਾਲਾ ਪੁਲਿਸ ਵੱਲੋਂ?
ਨਸ਼ਾ ਸਮਗਲਰ ਨੂੰ ਮੈਂ ਆਪਣੇ ਵੱਲੋਂ ਇਹ ਕਹਿਣਾ ਚਾਹੁੰਦਾ, ਸਾਡੀ ਪੰਜਾਬ ਪੁਲਿਸ ਵੱਲੋਂ, ਖੰਨੇ ਵੱਲੋਂ ਵੀ ਸਾਡਾ ਜਿਹੜਾ ਏਰੀਏ ਦੇ ਵਿੱਚ ਨਸ਼ਾ ਵੇਚਣਾ ਬਿਲਕੁਲ ਬੰਦ ਕਰ ਦੇਣ, ਨਹੀਂ ਜਿਹੜੀ ਪਹਿਲੇ ਵੀ ਇਹਨਾਂ ਦੀ ਕੋਈ ਪ੍ਰਾਪਰਟੀ ਬਣੀ ਹੋਊਗੀ, ਉਹ ਵੀ ਜਿਹੜੀ ਹੈ ਅਟੈਚ ਕਰਾਵਾਂਗੇ।
ਲੋਕਾਂ ਨੂੰ ਕੀ ਅਪੀਲ ਹੈ ਸਰ?
ਲੋਕਾਂ ਨੂੰ ਅਪੀਲ ਹੈ, ਜੇ ਕੋਈ ਨਸ਼ਾ ਵੇਚਦਾ ਤੇ ਇਮੀਡੀਏਟਲੀ ਸਾਡੇ ਨਾਲ ਸ਼ੇਅਰ ਕਰ ਲੈਣ, 181 ਤੇ ਕਰ ਲੈਣ। ਮੇਰਾ ਨੰਬਰ ਮੈਂ ਹਰ ਵਾਰੀ ਦਿੰਦਾ ਪਬਲਿਕ ਦੇ ਵਿੱਚ, ਐਸਐਚਓ ਸਾਹਿਬ ਦਾ ਨੰਬਰ ਹੈ, WhatsApp ਤੇ ਸਾਡੇ ਨਾਲ ਸ਼ੇਅਰ ਕਰ ਲੈਣ। ਜੇ ਕੋਈ ਇਨਫੋਰਮੇਸ਼ਨ ਦਊਗਾ ਸਾਨੂੰ, ਉਹਦੀ ਜਿਹੜੀ ਆਇਡੈਂਟੀਟੀ ਬਿਲਕੁਲ ਸੀਕ੍ਰੇਟ ਰੱਖਣੀ।